ਖਾਨ ਹੁਸੈਨ ਕਿਰਪਾਲ ਕੇ ਹਿੰਮਤ ਰਣ ਜੁਝੰਤ। ਹੁਸੈਨੀ ਖਾਨ ਕਿਰਪਾਲ ਚੰਦ ਅਤੇ ਹਿੰਮਤ ਦੇ ਰਣ ਵਿੱਚ ਮਾਰੇ ਜਾਣ ਕਰਕੇ। ਭਾਜ ਚਲੇ ਜੋਧਾ ਸਭੈ ਜਿਮ ਦੇ ਮੁਕਟ ਮਹੰਤ। ਸਾਰੇ ਯੋਧੇ ਉੱਥੋਂ ਭੱਜ ਚੱਲੇ, ਜਿਵੇਂ ਕਿਸੇ ਮਹੰਤ ਨੂੰ ਮੁਕਟ ਦੇ ਕੇ ਲੋਕੀ ਚਲੇ ਜਾਂਦੇ ਹਨ। ਚੌਪਈ। ਇਹ ਬਿਧ ਸਤਰ ਸਭੈ ਚੁਨ ਮਾਰੇ। ਇਸ ਤਰ੍ਹਾਂ ਗੋਪਾਲ ਚੰਦ ਨੇ ਸਾਰੇ ਵੈਰੀ ਚੁਣ ਚੁਣ ਕੇ ਮਾਰੇ। ਗਿਰੇ ਆਪਣੇ ਸੂਰ ਸੰਭਾਰੇ। ਅਤੇ ਫਿਰ ਡਿੱਗੇ ਹੋਏ ਆਪਣੇ ਸੂਰਮੇ ਸੰਭਾਲੇ। ਤਹ ਘਾਇਲ ਹਿੰਮਤ ਕਹਿ ਲਹਾ। ਉੱਥੇ ਘਾਇਲ ਹੋਏ ਹਿੰਮਤ ਨੂੰ ਵੇਖ ਕੇ ਰਾਮ ਸਿੰਘ ਗੋਪਾਲ ਸਿਉ ਕਹਾ। ਰਾਮ ਸਿੰਘ ਨੇ ਗੋਪਾਲ ਚੰਦ ਨੂੰ ਕਿਹਾ, ਜਿਨ ਹਿੰਮਤ ਅਸ ਕਲੈ ਬਡਾਇਓ। ਜਿਸ ਹਿੰਮਤ ਨੇ ਅਜਿਹਾ ਵੈਰ ਵਧਾਇਆ ਸੀ। ਘਾਇਲ ਆਜ ਹਾਥ ਵਹਿ ਆਇਓ। ਅੱਜ ਉਹ ਘਾਇਲ ਅਵਸਥਾ ਵਿੱਚ ਸਾਡੇ ਹੱਥ ਲੱਗਾ ਹੈ। ਜਬ ਗੋਪਾਲ ਐਸੇ ਸੁਨ ਪਾਵਾ। ਜਦ ਗੋਪਾਲ ਚੰਦ ਨੇ ਅਜਿਹਾ ਸੁਣਿਆ, ਮਾਰ ਦਿਓ ਜੀਅਤ ਨਾ ਉਠਾਵਾ। ਤਾਂ ਉਸਨੇ ਹਿੰਮਤ ਨੂੰ ਮਾਰ ਦਿੱਤਾ ਅਤੇ ਜਿਉਂਦਾ ਨਾ ਉੱਠਣ ਦਿੱਤਾ। ਜੀਤ ਭਈ ਰਣ ਭਇਓ ਉਜਾਰਾ। ਪਹਾੜੀ ਰਾਜਿਆਂ ਦੀ ਜਿੱਤ ਹੋ ਗਈ ਅਤੇ ਰਣ ਭੂਮੀ ਖਿੰਡ ਗਈ। ਸਿਮਰਤ ਕਰ ਸਭ ਘਰੋ ਸਿਧਾਰਾ। ਯੁੱਧ ਦੀਆਂ ਘਟਨਾਵਾਂ ਨੂੰ ਚੇਤੇ ਕਰਦੇ ਸਭ ਸੈਨਿਕ ਘਰੋਂ ਘਰੀ ਚਲੇ ਗਏ। ਰਾਖ ਲਿਓ ਹਮ ਕੋ ਜਗਰਾਈ। ਸਾਨੂੰ ਪਰਮਾਤਮਾ ਨੇ ਰੱਖ ਲਿਆ। ਲੋਹ ਘਟਾ ਅਨਤੈ ਬਰਸਾਈ। ਅਤੇ ਸ਼ਸਤਰਾਂ ਦਾ ਬੱਦਲ ਲੋਹ ਘਟਾ ਹੋਰ ਥਾਂ ਤੇ ਵਰਾ ਦਿੱਤਾ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਹੁਸੈਨੀ ਬੱਧ ਕਿਰਪਾਲ ਹਿੰਮਤ ਸੰਗਤੀਆ ਬੱਧ ਵਰਣਨ ਨਾਮ 11ਵਾਂ ਧਿਆਏ ਸਮਾਪਤ। ਮਸਤ ਸੁਭ ਮਸਤ। ਅਫਜੂ। ਇੱਥੇ ਸ੍ਰੀ ਬਚਿੱਤਰ ਨਾਟਕ ਗ੍ਰੰਥ ਦੇ ਹੁਸੈਨੀ ਬੱਧ ਕਿਰਪਾਲ ਹਿੰਮਤ ਸੰਗਤੀਆ ਬੱਧ ਵਰਣਨ ਨਾਂ ਦਾ 11ਵਾਂ ਅਧਿਆਇ ਸਮਾਪਤ ਹੁੰਦਾ ਹੈ। ਸਭ ਸ਼ੁਭ ਹੈ। ਚੌਪਈ। ਜੁਧ ਭਇਓ ਇਹ ਭਾਂਤ ਅਪਾਰਾ। ਇਸ ਤਰ੍ਹਾਂ ਨਾਲ ਵੱਡਾ ਯੁੱਧ ਹੋਇਆ। ਤੁਰਕਨ ਕੋ ਮਾਰਿਓ ਸਿਰਦਾਰਾ। ਜਿਸ ਵਿੱਚ ਤੁਰਕਾਂ ਦੇ ਮੁਖੀਆਂ ਨੂੰ ਮਾਰ ਦਿੱਤਾ ਗਿਆ। ਰਿਸ ਤਨ ਖਾਨ ਦਿਲਾਵਰ ਤੇ।
ਫਲਸਰੂਪ ਦਿਲਾਵਰ ਖਾਨ ਨੇ ਕ੍ਰੋਧ ਨਾਲ ਲਾਲ ਪੀਲਾ ਹੋ ਕੇ ਇਤੈ ਸੌਰ ਪਠਾਵਤ ਪਏ। ਇੱਧਰ ਸਵਾਰਾਂ ਦਾ ਦਲ ਭੇਜ ਦਿੱਤਾ। ਉਤੈ ਪਠਿਓ ਉਨ ਸਿੰਘ ਜੁਝਾਰਾ। ਉੱਥੇ ਦੂਜੇ ਪਾਸਿਓਂ ਉਹਨਾਂ ਨੇ ਜੁਝਾਰ ਸਿੰਘ ਨੂੰ ਭੇਜਿਆ। ਤੇਹ ਭਲਾਨ ਤੇ ਖੇਦ ਨਿਕਾਰਾ। ਉਸ ਨੇ ਭਲਾਨ ਨਾਮਕ ਕਸਬੇ ਤੋਂ ਉਹਨਾਂ ਨੂੰ ਸ਼ਾਹੀ ਫੌਜ ਨੂੰ ਭਜਾ ਦਿੱਤਾ। ਇਤ ਗਜ ਸਿੰਘ ਪੰਮਾ ਦਲ ਜੋਰਾ। ਇਧਰੋਂ ਗੱਜ ਸਿੰਘ ਅਤੇ ਪੰਮਾ ਪਰਮਾਨੰਦ ਨੇ ਸੈਨਾ ਇਕੱਠੀ ਕੀਤੀ। ਧਾਏ ਪਰੇ ਤਿਨ ਉਪਰ ਭੋਰਾ। ਅਤੇ ਪ੍ਰਭਾਤ ਵੇਲੇ ਉਹਨਾਂ ਉੱਤੇ ਜਾ ਪਏ। ਉਤੈ ਜੁਝਾਰ ਸਿੰਘ ਭਇਓ ਆਡਾ। ਉਧਰ ਜੁਝਾਰ ਸਿੰਘ ਰਣਭੂਮੀ ਵਿੱਚ ਇੰਜ ਡਟ ਗਿਆ। ਜਿਮ ਰਨ ਖੰਭ ਭੂਮ ਰਨ ਗਾਡਾ। ਮਾਨੋ ਯੁੱਧ ਭੂਮੀ ਵਿੱਚ ਕਿਸੇ ਨੇ ਖੰਭਾ ਗੱਡ ਦਿੱਤਾ ਹੋਵੇ। ਗਾਡਾ ਚਲੇ ਨਾ ਹਾਡਾ ਚੱਲ ਹੈ। ਗੱਡਿਆ ਹੋਇਆ ਝੰਡਾ ਤਾਂ ਭਾਵੇਂ ਹਿੱਲ ਜਾਏ, ਪਰ ਹਾਡਾ ਜਾਤ ਦਾ ਰਾਜਪੂਤ ਯੁੱਧ ਭੂਮੀ ਵਿੱਚੋਂ ਹਿੱਲਣ ਵਾਲਾ ਨਹੀਂ ਹੈ। ਸਮੂਹ ਸੇਲ ਸਮਰ ਮੋ ਝੱਲ ਹੈ। ਯੁੱਧ ਵਿੱਚ ਸਾਹਮਣਿਓਂ ਬਰਛੇ ਨੂੰ ਝੱਲਦਾ ਹੈ। ਬਾਟ ਚੜੈ ਦਲ ਦੋਊ ਜੁਝਾਰਾ। ਸੂਰਮਿਆਂ ਦੇ ਦੋਵੇਂ ਦਲ ਵੰਡ ਕੇ ਇੱਕ ਦੂਜੇ ਉੱਤੇ ਚੜ੍ਹ ਆਏ। ਉਤੈ ਚੰਦੇਲ ਇਤੈ ਜਸਵਾਰਾ। ਉਧਰੋਂ ਚੰਦੇਲ ਜਾਤ ਦਾ ਰਾਜਾ ਅਤੇ ਇਧਰੋਂ ਜਸਵਾਲ ਦਾ ਰਾਜਾ ਸੀ। ਮੰਡਿਓ ਬੀਰ ਖੇਤ ਮੋ ਜੁੱਧਾ। ਯੁੱਧ ਵੀਰਾਂ ਨੇ ਰਣਭੂਮੀ ਵਿੱਚ ਯੁੱਧ ਮਚਾ ਦਿੱਤਾ। ਉਪਜਿਓ ਸਮਰ ਸੂਰ ਮਨ ਕ੍ਰੁੱਧਾ। ਯੁੱਧ ਵਿੱਚ ਸੂਰਮਿਆਂ ਦੇ ਮਨ ਵਿੱਚ ਬਹੁਤ ਕ੍ਰੋਧ ਪੈਦਾ ਹੋਇਆ। ਕੋਪ ਭਰੇ ਦੋ ਦਿਸ ਭਟ ਭਾਰੇ। ਦੋਹਾਂ ਪਾਸਿਆਂ ਦੇ ਮਹਾਨ ਸੂਰਮੇ ਕ੍ਰੋਧਵਾਨ ਹੋ ਗਏ। ਇਤੈ ਚੰਦੇਲ ਉਤੈ ਜਸਵਾਰੇ। ਇੱਧਰ ਚੰਦੇਲ ਅਤੇ ਉੱਧਰ ਜਸਵਾਲ ਸਨ। ਢੋਲ ਨਗਾਰੇ ਬਜੇ ਅਪਾਰਾ। ਬਹੁਤ ਅਧਿਕ ਢੋਲ ਅਤੇ ਨਗਾਰੇ ਵੱਜੇ। ਭੀਮ ਰੂਪ ਭੈਰੋ ਭਵਕਾਰਾ। ਭਿਆਨਕ ਰੂਪ ਵਾਲਾ ਭੈਰੋ ਵੀ ਲਲਕਾਰ ਰਿਹਾ ਹੈ। ਰਸਾਵਲ ਛੰਦ। ਧੁਨੰ ਢੋਲ ਵੱਜੇ। ਢੋਲ ਵੱਜਣ ਦੀ ਧੁਨ ਸੁਣ ਕੇ ਮਹਾਸੂਰ ਗੱਜੇ। ਵੱਡੇ ਸੂਰਮੇ ਗੱਜਦੇ ਹਨ। ਕਰੇ ਸ਼ਸਤਰ ਘਾਵੰ। ਸ਼ਸਤਰ ਨਾਲ ਜ਼ਖਮ ਕਰਨ ਨਾਲ ਚੜ੍ਹੈ ਚਿੱਤ ਚਾਵੰ। ਉਹਨਾਂ ਦੇ ਚਿੱਤ ਵਿੱਚ ਚਾਉ ਚੜ੍ਹਦਾ ਹੈ। ਨਿਰਭੈ ਬਾਜ ਡਾਰੈ।
ਨਿਰਭੈ ਹੋ ਕੇ ਘੋੜੇ ਭਜਾ ਰਹੇ ਹਨ। ਪਰਗੈ ਪ੍ਰਹਾਰੈ, ਗੁਰਜਾਂ ਦੇ ਵਾਰ ਕਰ ਰਹੇ ਹਨ। ਕਰੇ ਤੇਗ ਘਾਇੰ, ਤਲਵਾਰਾਂ ਨਾਲ ਘਾਉ ਕਰਦੇ ਹਨ। ਚੜੇ ਚਿੱਤ ਚਾਇੰ, ਅਤੇ ਉਹਨਾਂ ਦੇ ਚਿੱਤ ਵਿੱਚ ਚਾਉ ਚੜ੍ਹਦਾ ਹੈ। ਬਕੈ ਮਾਰ ਮਾਰੰ, ਮੂੰਹੋਂ ਮਾਰੋ ਮਾਰੋ ਪੁਕਾਰਦੇ ਹਨ। ਨਾ ਸੰਕਾ ਵਿਚਾਰੰ, ਕਿਸੇ ਪ੍ਰਕਾਰ ਦਾ ਕੋਈ ਸੰਗ ਸੰਕੋਚ ਨਹੀਂ ਵਿਚਾਰਦੇ। ਰੁਲੈ ਤਛ ਮੁਛੰ, ਕਈ ਯੋਧੇ ਕੱਟੇ ਵੱਢੇ ਹੋਏ ਰੁਲ ਰਹੇ ਹਨ। ਕਰੈ ਸੁਰਗ ਇੱਛੰ, ਅਤੇ ਸਵਰਗ ਜਾਣ ਦੀ ਇੱਛਾ ਕਰ ਰਹੇ ਹਨ। ਦੋਹਰਾ। ਨੈਕ ਨਾ ਰਨ ਤੇ ਮੁਰ ਚਲੈ, ਕਰੈ ਨਿਡਰ ਹੋਇ ਘਾਇ। ਸੂਰਮੇ ਜਰਾ ਜਿੰਨਾ ਵੀ ਯੁੱਧ ਤੋਂ ਮੁੜਦੇ ਨਹੀਂ ਅਤੇ ਨਿਡਰ ਹੋ ਕੇ ਘਾਓ ਕਰਦੇ ਹਨ। ਗਿਰ ਗਿਰ ਪਰੈ ਪਵੰਗ ਤੇ ਬਰੇ ਬਰੰਗਣ ਜਾਏ। ਉਹ ਘੋੜਿਆਂ ਤੋਂ ਡਿੱਗ ਡਿੱਗ ਪੈਂਦੇ ਹਨ ਅਤੇ ਪਰਲੋਕ ਵਿੱਚ ਅਪਸਰਾਵਾਂ ਨੂੰ ਜਾ ਕੇ ਵਰਦੇ ਹਨ। ਚੌਪਈ। ਇਹ ਬਿਧ ਹੋਤ ਭਇਓ ਸੰਗਰਾਮਾ, ਇਸ ਢੰਗ ਦਾ ਸੰਗਰਾਮ ਹੋਇਆ। ਜੂਝੇ ਚੰਦ ਨਰਾਇਣ ਨਾਮਾ, ਜਿਸ ਵਿੱਚ ਨਾਰਾਇਣ ਚੰਦ ਨਾਂ ਵਾਲਾ ਸੂਰਮਾ ਮਾਰਿਆ ਗਿਆ। ਤਬ ਜੁਝਾਰ ਏਕਲ ਹੀ ਧਇਓ, ਤਦ ਜੁਝਾਰ ਸਿੰਘ ਇਕੱਲਾ ਹੀ ਧਾ ਕੇ ਪਿਆ। ਬੀਰਨ ਘੇਰ ਦਸੋ ਦਿਸ ਲਿਓ, ਉਸ ਨੂੰ ਦਸਾਂ ਦਿਸ਼ਾਵਾਂ ਤੋਂ ਵੈਰੀ ਸੂਰਮਿਆਂ ਨੇ ਘੇਰ ਲਿਆ। ਦੋਹਰਾ। ਘਸਿਓ ਕਟਕ ਮੈਂ ਝਟਕ ਦੈ, ਕਛੂ ਨਾ ਸੰਕ ਵਿਚਾਰ। ਜੁਝਾਰ ਸਿੰਘ ਚਿੱਤ ਵਿੱਚ ਬਿਨਾਂ ਕੋਈ ਸ਼ੰਕਾ ਵਿਚਾਰੇ ਝਟਕ ਕੇ ਵੈਰੀ ਦੀ ਫੌਜ ਵਿੱਚ ਜਾ ਧਸਿਆ। ਗਾਹਤ ਭਇਓ ਸੁਭਟਨ ਵੱਡੇ, ਬਾਹਤ ਭਇਓ ਹਥਿਆਰ। ਵੱਡੇ ਵੱਡੇ ਯੋਧਿਆਂ ਨੂੰ ਗਾਹ ਦਿੱਤਾ ਅਤੇ ਚੰਗੀ ਤਰ੍ਹਾਂ ਨਾਲ ਹਥਿਆਰ ਵਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।